ਆਹ ਦੇਖੋ ਨਾ ਜਤਿੰਦਰ ਜੀ, ਪਰਚੀ 60 ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ 45 ਕਿਲੋ ਦੇ ਰਿਹਾ।
ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ ਉਹਨਾਂ ਨੂੰ ਕਹਿ ਕੇ, ਮੈਂ ਵੀ ਉਹੀ ਮੈਂ ਪੁੱਤ ਦੱਸਣ ਲੱਗਾ।
ਕੀ ਕਿਹਾ ਤੂੰ? ਡਰਾਮੇ ਕਰਦਾ ਤੂੰ। ਆਹ ਦੇਖੋ, ਰਾਜਕੌਰ ਦੀ ਪਰਚੀ ਕੱਟੀ। ਰਾਜਕੌਰ ਜੀ, ਕਿੰਨੇ ਦਾਣੇ ਮਿਲੇ ਤੁਹਾਨੂੰ, ਦੱਸੋ।
60 ਮਿਲਣੇ ਸੀ, 45 ਦਿੱਤੇ ਇੱਕ ਮੈਂਬਰ ਤੇ ਕੱਟੇ ਇਹਨਾਂ ਨੇ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ ਪਰਚੀ 60 ਦੀ ਕੀਤੀ ਓ ਆ ਤੇ 45 ਕਿਲੋ ਦਾਣੇ ਦਿੱਤੇ।
ਹਾਂਜੀ।
ਕਰਦਾ ਮੈਂ ਇਹਨੂੰ 420 ਚ ਇਹਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ। ਤੈਨੂੰ ਮੈਂ ਭੇਜਦੀ ਤੈਨੂੰ ਅੰਦਰ। ਆਈ ਸੀ, ਮੈਂ ਤੈਨੂੰ ਕਿਹਾ ਸੀ, ਵਾਰਨਿੰਗ ਦਿੱਤੀ ਸੀ, ਹਟ ਜਾ, ਹਟ ਜਾ ਤੂੰ।
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੀਆਂ ਦੋ ਤਿੰਨ ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਮੈਮ, ਨਹੀਂ ਕਹਿੰਦੇ ਤੁਹਾਨੂੰ ਕਿਹਾ ਕਿ ਦਾਣੇ ਦਿੰਦੇ ਆ ਇਹਨਾਂ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ 60 ਦੀ ਕੱਟੀ, ਮੈਨੂੰ ਇਹ ਦੱਸ। ਨਹੀਂ ਹੋਈ, ਉਹਨਾਂ ਨੂੰ ਦਾਣੇ ਹੀ ਨਹੀਂ ਦੇਣੇ, ਜਾਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਦੇ 4 ਮੈਂਬਰ ਆ, ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਇੱਕ ਨੂੰ ਨਹੀਂ ਦੇਣੇ।
ਲੈ ਬਈ ਹੁਣ।
ਦੱਸੋ। ਪਰਚੀ ਤਾਂ ਇਹਦੇ ਕੋਲ ਜਿਹੜੀ ਹੈਗੀ ਆ, ਇਹਨੇ ਜਿਹੜੀਆਂ ਪਰਚੀਆਂ ਤੇ ਤਾਂ ਸਭ ਨਾਮ ਮਿਟਾਏ ਹੋਏ ਆ। ਮੈਂ ਜੰਡਿਆਲੇ ਖੜੀ ਆ, ਇੱਕ ਦੀ ਵੀ ਪਰਚੀ ਨਹੀਂ ਮਿਲ ਰਹੀ। ਇੱਕ ਮੇਰੇ ਪਾਪਾ ਜੀ ਕੋਲ ਖੜੇ ਨੇ, ਉਹਨਾਂ ਦੇ 75 ਕਿਲੋ ਦਾਣੇ ਮਿਲਣੇ ਚਾਹੀਦੇ ਸੀ, ਇਹਨੇ ਉਹਨਾਂ ਨੂੰ 45 ਕਿਲੋ ਦਿੱਤੇ ਆ। ਇੱਕ ਮੈਡਮ ਖੜੇ ਨੇ, ਉਹਨਾਂ ਨੂੰ 4 ਜੀਆਂ ਦੇ ਦਾਣੇ ਮਿਲਣੇ ਚਾਹੀਦੇ ਸੀ, ਉਹਨਾਂ ਨੂੰ ਇਹਨੇ ਤਿੰਨਾਂ ਦੇ ਦੇ ਕੇ ਤੋਰ ਦਿੱਤਾ ਕਿ ਇੱਕ ਦੇ ਨਹੀਂ ਮਿਲਣੇ। ਇਹਦਾ ਮੈਨੂੰ ਦੱਸ ਦਿਓ ਜੇ ਹੈਗਾ ਕਿਤੇ ਰਿਟਰਨ 'ਚ।
ਘੱਟੋ ਘੱਟ 50-100 ਮੈਂਬਰ ਇਦਾਂ ਦਾ ਆ।
ਆ ਲਓ ਖੜਾ ਕੋਲ, ਦੱਸੋ ਬਈ, ਦੱਸ ਬੋਲ।
ਹੈਲੋ ਹੈਲੋ ਹੈਲੋ, ਹਾਂਜੀ ਸਰ, ਹਾਂਜੀ ਹਾਂਜੀ ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ ਉਹਨਾਂ ਨੂੰ ਕਹਿ ਕੇ, ਮੈਂ ਵੀ ਉਹੀ ਮੈਂ ਪੁੱਤ ਦੱਸਣ ਲੱਗਾ।
ਕੀ ਕਿਹਾ ਤੂੰ? ਡਰਾਮੇ ਕਰਦਾ ਤੂੰ। ਆਹ ਦੇਖੋ, ਰਾਜਕੌਰ ਦੀ ਪਰਚੀ ਕੱਟੀ। ਰਾਜਕੌਰ ਜੀ, ਕਿੰਨੇ ਦਾਣੇ ਮਿਲੇ ਤੁਹਾਨੂੰ, ਦੱਸੋ। ਰਾਜਕੌਰ ਜੀ ਕਿੱਥੇ ਨੇ?
ਰਾਜਕੌਰ ਕੌਣ ਹੈ ਜੀ? ਕਿੱਥੇ ਗਿਆ ਰਾਜਕੌਰ?
ਹਾਂਜੀ।
ਇੱਧਰ ਆਓ।
ਰਾਜਕੌਰ ਜੀ ਕਿੰਨੇ, ਇੱਥੇ ਦੱਸੋ ਮੈਨੂੰ, ਕਿੰਨੇ ਦਾਣੇ ਮਿਲੇ ਤੁਹਾਨੂੰ?
ਸਾਡੇ 60 ਬਣਦੇ ਸੀ, ਇਹਨਾਂ ਨੂੰ 45 ਦਿੱਤੇ ਆ।
ਤੁਹਾਨੂੰ ਇੱਧਰ ਨੂੰ ਮੂੰਹ ਕਰਕੇ ਦੱਸੋ, ਕਿੰਨੇ ਦਿੱਤੇ?
60 ਮਿਲਣੇ ਸੀ, 45 ਦਿੱਤੇ ਇੱਕ ਮੈਂਬਰ ਤੇ ਕੱਟੇ ਇਹਨਾਂ ਨੇ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ ਪਰਚੀ 60 ਦੀ ਕੀਤੀ ਓ ਆ
ਕੇਵਾਈਸੀ ਨਹੀਂ ਕੇਵਾਈਸੀ ਨਹੀਂ
ਹਾਂਜੀ।
ਤੇ 45 ਕਿਲੋ ਦਾਣੇ ਦਿੱਤੇ ਆ।
ਕਰਾਉਂਦੇ
ਆਹ ਦੇਖ, ਆਹ ਦੇਖੋ ਨਾ ਜਤਿੰਦਰ ਜੀ, ਪਰਚੀ 60 ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ 45 ਕਿਲੋ ਦੇ ਰਿਹਾ।
ਮੇਰੀ ਵੀ 60 ਦੀ ਆ, 60 ਦੀ ਬਣਦੀ।
ਆ ਜਾਓ, ਰੁਕ ਜਾਓ।
ਕਰਦਾ ਮੈਂ ਇਹਨੂੰ 420 ਚ ਇਹਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ। ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ।
ਮੈਡਮ, ਐਦਾਂ ਦੀ ਕੋਈ ਗੱਲ ਹੈ ਨਹੀਂ ਤੁਹਾਨੂੰ ਕਿਹਾ
ਕਣਕ ਕਰਕੇ ਖਾਈ ਜਾਂਦਾ ਸਾਰੀ। ਅੱਗੇ ਵੀ ਮੈਨੂੰ ਕੰਪਲੇਂਟ ਆਈ ਸੀ, ਮੈਂ ਤੈਨੂੰ ਕਿਹਾ ਸੀ, ਵਾਰਨਿੰਗ ਦਿੱਤੀ ਸੀ, ਹਟ ਜਾ,
ਮੈਮ, ਕਣਕ ਤਾਂ
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੀਆਂ ਦੋ ਤਿੰਨ ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਹਟ ਜਾ ਤੂੰ।
ਮੈਮ, ਨਹੀਂ ਕਹਿੰਦੇ ਤੁਹਾਨੂੰ ਕਿਹਾ ਕਿ ਦਾਣੇ ਦਿੰਦੇ ਆ ਇਹਨਾਂ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ 60 ਦੀ ਕੱਟੀ, ਮੈਨੂੰ ਇਹ ਦੱਸ।
ਸਰ ਨੇ ਕਨਵੇ ਕੀਤਾ ਸੀਗਾ, ਹੁਣ ਤੁਹਾਨੂੰ ਉਹੀ ਕਹਿੰਦੇ।
ਸਰ ਤਾਂ ਲਾਈਨ ਤੇ ਆ, ਉਹ ਤਾਂ ਕਹਿੰਦੇ ਏਦਾਂ ਦੀ ਕੋਈ ਗੱਲ ਹੀ ਨਹੀਂ।
ਹਾਂਜੀ, ਫਿਰ ਉਹੀ ਮੈਂ ਕਹਿੰਦਾ, ਸਰ ਕਹਿੰਦੇ ਸੀ ਕੇਵਾਈਸੀ ਕਰਾ ਕੇ ਫਿਰ ਦੇ ਦਿਓ। ਮੈਂ ਹੁਣ ਹਰੇਕ ਨੂੰ ਇਹੀ ਕਹਿੰਦਾ ਕੇਵਾਈਸੀ ਕਰਾ।
ਤੂੰ ਮੇਰੀ ਗੱਲ, ਤੂੰ ਗੱਲ ਸੁਣ ਜਿਹੜੀ ਮੈਂ ਗੱਲ ਕਰਦੀ ਆ। 60 ਕਿਲੋ ਦੀ ਪਰਚੀ ਆ, 60 ਕਿਲੋ ਦੀ, ਤੂੰ 45 ਕਿੱਦਾਂ ਦਿੱਤੇ?
ਹਾਂਜੀ ਹਾਂਜੀ ਹਾਂਜੀ, ਮੈਂ
ਇਹ ਸਰ ਨੇ ਕਿਹਾ ਸੀ ਤੈਨੂੰ ਕਿ ਤੂੰ 45 ਦੇਣੇ
ਮੈਂ ਉਹੀ ਕਹਿੰਦਾ, ਉਹ ਕਹਿੰਦੇ ਸੀ KYC ਕਰਾ ਕੇ ਉਹਨਾਂ ਨੂੰ ਦੇ ਦਿਓ। ਮੈਂ ਹੁਣ ਵੀ
ਤੂੰ ਗੱਲ ਨੂੰ ਬਦਲਦਾ। ਤੈਨੂੰ ਮੈਂ ਇਹ ਪੁੱਛਿਆ 60 ਕਿਲੋ ਦੇ 45 ਕਿੱਦਾਂ ਦਾਣੇ ਦਿੱਤੇ ਤੂੰ?
ਮੈਂ ਉਹੀ ਤਾਂ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕੀ ਕਿਹਾ ਸੀ, ਕਿੱਥੇ ਗਏ?
ਦੇਖੋ ਜਤਿੰਦਰ ਜੀ, ਪਰਚੀ ਕੱਟੀ ਉਹਨੇ 60 ਦੀ ਤੇ ਦਾਣੇ ਦਿੱਤੇ ਉਹਨਾਂ ਨੂੰ 45।
ਕਿੱਥੇ ਤੁਹਾਡੇ ਸੀ? ਕਿੱਥੇ ਗਏ?
ਪਰਚੀ ਚਾਰ ਮੈਂਬਰਾਂ ਦੀ ਜੇ ਕੱਟੀ ਆ, ਚਾਰ ਮੈਂਬਰਾਂ ਦੇ।
ਤੁਹਾਡੇ ਸੀ ਹਨਾ?
ਤਾਂ ਮੈਂ 45 ਕਿੱਦਾਂ ਦਿੱਤੇ ਮੈਨੂੰ ਇਹ ਦੱਸੋ।
ਤਾਂ ਤੁਹਾਨੂੰ ਕੀ ਕਿਹਾ ਸੀਗਾ ਮੈਂ?
ਮੈਂ ਤਾਂ ਉਹ ਬਾਹਰੋਂ ਲੈ ਕੇ ਆਈ, ਉਹ ਤਾਂ ਰੋਡ ਤੇ ਜੰਮੇ ਪਏ ਸੀ, ਉੱਥੋਂ ਲੈ ਕੇ ਆਈ।
ਮੈਂ ਕਿਹਾ ਸੀ KYC ਕਰਾ ਲਓ, KYC ਕਰਾ ਲਓ ਤੇ ਲੈ ਲਿਓ। ਮੈਂ ਕਿਹਾ ਨਹੀਂ ਸਾਰਿਆਂ ਨੂੰ ਇਹੀ ਕਹਿੰਦਾ ਆ। ਆਪਣੇ ਪੰਚ ਸਾਹਿਬ ਨਾਲ ਆ, ਪੁੱਛ ਲਓ ਇਹਨਾਂ ਨੂੰ ਕੀ ਕਿਹਾ ਮੈਂ।
ਹੁਣ ਕਿਉਂ ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਨੂੰ?
ਮੈਂ ਉਹੀ ਕਹਿੰਦਾ KYC ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ ਤਾਂ ਕਰਕੇ ਬਸ ਉਹ ਨਹੀਂ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ 60 ਕਿਲੋ ਦੀ ਕੱਟੀ, ਤੂੰ 45 ਕਿਉਂ ਦਿੱਤਾ?
ਜਾਂ ਪਰਚੀ ਘੱਟ ਕੱਢ ਫਿਰ।
ਮੈਂ ਉਹੀ ਕਿਹਾ ਸੀ KYC ਕਰਾ ਲਓ, ਲੈ ਜਾਓ। ਮੈਂ ਮਨਾ ਥੋੜਾ ਕਿਹਾ।
ਤੂੰ ਮੈਂ ਹੁਣ ਨਾ ਤੈਨੂੰ ਮੈਂ ਦੱਸੀ ਜਾਣੀ ਇਹਨੂੰ ਇਹਨੂੰ ਤੋਰ, ਉਹਨੂੰ ਬੁਲਾ ਉਹਨੂੰ ਜਰੀ,
ਪਰਚੀ ਤੇ ਜਦ ਚਾਰ ਚੜੇ ਆ,
60 ਕਿਲੋ ਪਾਉਣ ਡਿਆ ਦਾਣੇ ਬਾਈ, ਤੂੰ 45 ਕਿਲੋ ਕਰਨ ਦੇਣ ਡਿਆ।
ਪਰਚੀ ਤੇ ਜਦ ਚਾਰ ਚੜੇ ਆ, ਪਰਚੀ ਕਢਾਈ ਆ।
ਉਹਨੂੰ ਗੁਲਜ਼ਾਰ ਨੂੰ ਮਿਲਾ, ਗੁਲਜ਼ਾਰ ਨੂੰ ਕਹਿ ਲੈ ਕੇ ਜਾ, ਇਹਨੂੰ ਫਰਾਡ ਕਰਦਾ ਹੈ ਜਿਹੜਾ।
ਉਹਦਾ 60 ਕਿਲੋ ਪੈਣੇ ਤੇਰੇ ਖਾਤੇ 'ਚ ਤਾਂ 60 ਕਿਲੋ ਪੈਣ ਡੇ ਆ।
ਆ ਲਿਆ ਪਾਣੀ ਦੇ ਘੁੱਟ
ਤੇਰੀ ਤਾਂ ਮੈਂ ਕਰਦੀ ਤੇਰਾ ਸਾਰਾ ਕੁਝ।
ਤੇਰੇ ਖਾਤੇ 60 ਕਿਲੋ ਪੈਂਦੇ ਆ, ਤੂੰ 45 ਦੇ
ਪਾਣੀ ਦੇ, ਪਾਣੀ ਹੈਗਾ ਇੱਥੇ।
ਬਡਾਲੇ
ਤੈਨੂੰ ਲੱਗਾ ਤੂੰ ਜੰਡਿਆਲੇ, ਤੂੰ ਕਿੱਦਾਂ ਬਡਾਲੇ ਕੱਟੂਗਾ ਪਰਚੀ?
ਮੈਂ 15 ਦਿਨ ਪਰਚੀਆਂ ਕੱਟੀਆਂ, ਮੈਂ ਲੌਸਮੈਂਟ ਵੀ ਕਰਾਈ, ਕੋਈ ਨਹੀਂ ਆਇਆ ਤਾਂ ਫਿਰ ਇੱਕ ਅੱਧੇ
ਉਹਨਾਂ ਨੂੰ ਪੁੱਛ ਲਓ ਕਿੰਨੇ ਕਿੰਨੇ ਦਾਣੇ ਮਿਲੇ ਤੁਹਾਨੂੰ, ਆਪੇ ਹੀ ਪਤਾ ਲੱਗ ਜਾਣਾ।
ਬਿਆਨ ਲੈ ਲਓ ਬੰਦਿਆਂ ਦੇ, ਬਿਆਨ ਦੇ ਦਿੰਦੇ ਆ।
ਚੱਲ
ਅਮਨਦੀਪ ਕਿੱਥੇ ਹੈ?
ਇਹਨੂੰ ਤਾਂ ਸਸਪੈਂਡ ਕਰਾਉਣਾ ਮੈਂ, ਇਹਨੂੰ ਤਾਂ ਲੱਗ ਜੂ ਪਤਾ।
ਕਿੰਨੇ ਦਾਣੇ ਤੁਹਾਡੇ?
ਸਾਡੇ ਚੌਹਾਂ ਜੀਆਂ ਦਾ ਜੀ।
ਮੇਰਾ ਨਾਂ ਲਿਖੋ।
ਦੇਖਿਓ ਵੱਡੇ ਭਾਈ ਮਾੜਾ ਜਿਹਾ।
ਹਾਂ ਹਾਂ, ਠੀਕ ਹੈ,
ਪਹਿਲੀ ਤਾਂ ਦੂਈ ਕੰਪਲੇਂਟ ਦੇ, ਬਲਾਕ ਪ੍ਰਧਾਨ ਦੇ ਨਾਲ ਸਾਰਿਆਂ ਨੂੰ ਗਵਾਹ ਬਣਾ ਲਾ।
ਦੇ ਦੇਣ ਦੇ। ਠੀਕ ਹੈ।
ਚਲ ਆਈ।
ਤੇ ਨਾਲੇ ਸਸਪੈਂਡ ਹੋਊਗਾ, ਨਾਲ ਤੈਨੂੰ ਪਤਾ ਲੱਗ ਜੂ ਕਿੱਦਾਂ ਗਰੀਬਾਂ ਦੇ ਦਾਣੇ ਖਾਈਦੇ ਆ।
ਆ ਮੈਂ ਇਹਨਾਂ ਦੇ ਦੇਣ।
ਸਰਕਾਰ ਦਾ ਸਰਕਾਰ ਨੂੰ ਬਦਨਾਮ ਕਰਨ ਡਿਆ, ਜਿਹੜੀ ਸਰਕਾਰ ਲੋਕਾਂ ਦੀ ਸਰਕਾਰ ਆ।
ਸੁਰਿੰਦਰ ਸਿੰਘ, ਇਹਦੀ ਵੀ ਪਰਚੀ 60 ਦੀ, ਦਾਣੇ ਦਿੱਤੇ 45, ਮਤਲਬ ਕਿ 15 ਕਿਲੋ ਕਾਰਡ ਕੱਢੀ ਜਾਂਦਾ ਹਰੇਕ।
ਇੱਕ ਪਰਿਵਾਰ ਦੇ 60 ਕਿਲੋ ਸੀ, ਉਹਨਾਂ ਨੂੰ 30 ਕਿਲੋ ਦਿੱਤੇ ਆ। ਮੈਂ ਸਵੇਰੇ ਤਾਂ ਇਹ
ਪਰਚੀ ਕੱਢੀ ਜਾਂਦਾ 60 ਦੀ, ਦਾਣੇ 30 ਦੇ।
ਦਾਣੇ 30 ਕਿਲੋ।
ਹਾਂ, ਉਹ ਕਹਿੰਦੇ ਪਿਛਲੀ ਵਾਰੀ ਵੀ ਏਦਾਂ ਹੀ ਕੀਤੇ ਆ।
ਆਹ ਦੇ
ਦੱਸੋ ਵਿਚਾਰੇ ਲੋਕ, ਲੋਕਾਂ ਨੂੰ ਕਹਿੰਦਾ ਸਰਕਾਰ ਇੰਨੇ ਹੀ ਦੇ ਰਹੀ ਆ।
ਪਿਛਲੇ ਦੋ ਟਰਾਲੀਆਂ ਕਣਕ ਦੀਆਂ ਵੇਚੀਆਂ ਨੇ।
ਹਾਂ ਲਓ ਸੁਣ ਲਓ,
ਉਦਾਂ ਹੀ ਕਹੀ ਜਾਂਦੇ ਦੋ ਟਰਾਲੀਆਂ ਸਰ ਪਿੰਡ ਚੋਂ, ਤੁਹਾਨੂੰ ਕਿਹਾ ਕਿ ਇੱਕ ਬੋਰਾ ਵੀ ਜਾਵੇ।
60 ਕਿਲੋ ਦੇ 30 ਕਿਲੋ ਦਿੱਤੀ ਹੈ ਕਿਸੇ ਨੂੰ, ਉਹ ਬਾਕੀ ਦਾਣੇ ਕਿੱਥੇ ਗਏ ਦੱਸ ਮੈਨੂੰ?
ਤੁਹਾਨੂੰ ਸਰ ਇਹਨਾਂ ਨੂੰ ਦਾਣੇ ਤੁਹਾਨੂੰ ਕਿਹਾ ਕਿ ਰੋਕੇ ਨਹੀਂ, ਦਾਣੇ ਇੱਥੇ ਪਏ ਆ।
ਪਰਚੀ ਕਿੱਦਾਂ ਕੱਢੀ ਤੂੰ?
ਮੈਂ ਉਹੀ ਤੁਹਾਨੂੰ ਕਹਿੰਦਾ,
ਲੋਕ ਤਾਂ ਦਾਣੇ ਲੈ ਕੇ ਚੱਲ ਗਿਆ, ਮੈਂ ਉੱਥੋਂ ਲਿਆਈ ਮੋੜ ਕੇ।
ਮੈਂ
ਬਕਵਾਸ ਕਰਦਾ।
ਤੇਰੇ ਤੋਂ ਅੱਛਾ, ਤੇਰੇ ਤੋਂ ਕੀ ਰਿਕਾਰਡ ਆ ਵੀ ਤੂੰ ਉਹਨਾਂ ਨੂੰ
ਸਰ ਉਹੀ ਮੈਂ ਕਹਿੰਦਾ
ਨਹੀਂ ਤੇ ਕੀ ਰਿਕਾਰਡ ਆ, ਕਿੱਦਾਂ ਪੂਰੇ ਦਊਂਗਾ ਤੂੰ ਉਹਨਾਂ ਨੂੰ, ਕਿੱਦਾਂ
ਨਹੀਂ ਨਹੀਂ ਨਹੀਂ, ਇਹ
ਦਿੰਦੀ ਆ।
ਕੱਟੂਗਾ?
ਅੰਦਰ ਪੈ ਕੀ ਕਰਨਗੇ?
ਸੋਸਾਇਟੀ ਦੇ ਨਾਲ
ਆਹ ਬੰਦਾ ਮੂਹਰੇ ਖੜਾ ਆ, ਇਹਨੂੰ 45 ਕਿਲੋ ਦਾਣੇ ਦਿੱਤੇ, ਬਾਕੀ ਕਿੱਥੇ ਗਏ? ਦਿੱਤੇ ਕਿੰਨੇ? 30 ਦਿੱਤੇ, 15 ਕਿਲੋ ਘੱਟ ਦਿੱਤੇ ਤੁਸੀਂ ਨੂੰ। ਆ ਗਵਾਂਢ ਆ ਤੈਨੂੰ ਕੀ ਥੋੜੀ ਦੱਸ ਨੂੰ?
ਨੇ ਕਿੱਦਾਂ ਡੀਐਲ ਨਹੀਂ, ਆਪਣੇ ਵੱਲੋਂ ਦਵਾਂਗੇ, ਪਤਾ ਤਾਂ ਕਰੇਗਾ ਸੋਸਾਇਟੀ ਵੱਲੋਂ ਨਹੀਂ,
ਨਹੀਂ, ਆਪਣੇ ਵੱਲੋਂ ਨਹੀਂ, ਨਹੀਂ।
ਆ ਸਾਰੇ
ਸੋਸਾਇਟੀ ਵਾਲਾ ਰਲਿਆ ਇਹ ਰਲਿਆ ਉਹਨਾਂ ਨਾਲ।
ਲੋਕ ਲਾ ਦਈਏ ਕੋਈ ਕਹਿੰਦਾ ਫਿਰ ਬਾਅਦ ਚ ਤੁਸੀਂ
ਮੈਡਮ ਲਾ ਲਓ ਲਾ ਲਓ।
ਲਾ ਲਾ।
ਬਾਅਦ।